ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਹੈ, ਇੱਕ ਗੱਭਣ ਆ ਬਾਈ। ਆਓ ਪੁੱਛ ਲੈਂਦੇ ਬਾਈ ਤੁਹਾਡੇ ਅੱਜ ਵਿੱਚ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ? ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਹਾਂਜੀ ਹਾਂ, ਵਧੀਆ ਜੀ, ਤੁਸੀਂ ਦੱਸੋ? ਨਾਮ ਵੀਰੇ ਨਿਰਮਲ ਸਿੰਘ, ਪਿੰਡ ਭੋਤਨਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਨੇੜੇ ਬਖਤਗੜ੍ਹ ਤੇ ਟੱਲੇ ਵਾਲਾ ਵੀਰੇ।
ਨੇੜੇ ਪਿੰਡ ਬਾਈ? ਮੋਬਾਈਲ ਨੰਬਰ ਬੋਲ।
ਅਠਾਨਵੇਂ ਸੱਤ ਤਿਰਾਸੀ ਸਤਾਨਵੇਂ ਪੰਜ ਤੇਈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਤੇ ਨੇ, ਕਿਹੜਾ ਸੂਆ ਸੂਈ ਆ?
ਇਹ ਬਾਈ ਦੂਜਾ ਸੂਆ ਸੂਈ ਆ, ਠੀਕ ਹੈ, ਰਾਤ ਸੂਈ ਆ, ਜੇਰ ਜੂਰ ਸਾਰਾ ਕੁਝ ਡਨ ਆ।
ਹੂੰ ਠੀਕ ਆ, ਠੀਕ ਆ।
ਹੁਣ ਇਹ ਥੱਲੇ ਬਾਰਾਂ ਤੇਰਾਂ ਕਿਲੋ ਬੋਲਾ ਹਾਜ਼ਰ ਆ, ਨੈਟ ਜਮਾ ਤਿਆਰ ਆ, ਆਪਣੀ ਗਾਰੰਟੀ ਹੈ, ਚਾਹੇ ਕੋਈ ਬੰਦਾ ਐਂ ਮੰਗਾ ਲੇ।
ਨੈਟ ਤਿਆਰ ਆ ਬਾਈ? ਹੂੰ ਠੀਕ ਆ ਬਾਈ।
ਹਾਂਜੀ, ਬੱਚਾ ਮਗਰ ਬੱਚਾ ਜੀ।
ਬੱਚਾ ਕੀ? ਬੱਚਾ ਬਾਈ ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਹਾਂਜੀ ਹਾਂ, ਤੋਰ ਕੇ ਦਿਖਾ।
ਕੱਦ ਵਿੱਡ ਚੰਗਾ, ਰੰਗ ਰੂਪ ਚੰਗਾ, ਸੂਈ ਸਵਾਈ ਫੇਸ ਫੂਸ ਬਹੁਤ ਚੰਗਾ, ਥਣ ਥੁਣ ਚੰਗਾ ਲੱਗਿਆ, ਗੁਲਾਬੀ ਥਣ ਆ, ਕੱਲਾ ਕੱਲਾ ਥਣ। ਚਵਾਈ ਨੰਬਰ ਇੱਕ।
ਚਵਾਈ ਨੰਬਰ ਇੱਕ ਬਾਈ ਦਿਖਾ ਬੱਚਾ ਲਾ।
ਠੀਕ ਆ। ਹੂੰ ਆਰਡਰ ਬਾਈ ਸੋਹਣਾ ਤਿਆਰ ਕੀਤਾ ਥਣ।
ਜਰਸੀ ਆ ਡਾਕਟਰ ਪੰਜਾਬ ਵਾਲੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ।
ਸਹੀ ਗੱਲ ਆ ਬਾਈ। ਮੋੜ ਲਿਆ ਬਾਈ।
ਹਾਂ,
ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ ਡਾਕਟਰ ਹੈਗਾ ਇਕਹੱਤਰ ਹਜ਼ਾਰ ਰੁਪਇਆ,
ਇਕਹੱਤਰ ਹਜ਼ਾਰ ਰੁਪਇਆ। ਮਾਨਤਾਨ ਹੋ?
ਮਾਨਤਾਨ ਜ਼ਰੂਰ ਹੋਊ ਡਾਕਟਰ।
ਠੀਕ ਆ, ਇਕਹੱਤਰ ਹਜ਼ਾਰ ਰੁਪਇਆ ਮੁੱਲ ਆ ਬਾਈ। ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜਾਊਗਾ। ਆਰਡਰ ਚੰਗਾ, ਥਣ ਚੰਗਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਬਾਕੀ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦੇ।
ਸੀਲ ਠੰਡੀ ਬਹੁਤ ਆ ਡਾਕਟਰ, ਜਿੰਨੀ ਵੀ ਕਹਦੇ ਗਰਮੀ ਨਹੀਂ ਮੰਨਦੀ।
ਠੀਕ ਆ, ਗਰਮੀ ਨਹੀਂ ਮੰਨਦੀ ਹੈ ਨਾ? ਗਰਮੀ ਨਹੀਂ ਮੰਨਦੀ, ਫੈਂਡ ਫੂੰਡ ਚੰਗੀ ਹੋਊ ਕਰਮ ਵਾਲੀ। ਚਵਾਈ ਦੇਖੋ, ਚਵਾਈ ਬੜੀ ਕਮਾਲ ਆ ਹਨਾ, ਕਿਆ ਬਾਤ ਆ।
ਦਵਾਈ ਦਾ ਡਾਕਟਰ ਡੰਡਾ ਹੀ ਆ ਬਸ, ਐ ਸਮਝ ਲਾ ਲੈ,
ਹੂੰ ਚਵਾਈ ਬਹੁਤ ਚੰਗੀ ਆ, ਠੰਡੀ ਸੀਲ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ। ਆਰਡਰ ਦੀ ਕੁਆਲਿਟੀ ਵੀ ਲੱਗ।
ਪਨਾਲਾ ਹੀ ਆ ਡਾਕਟਰ ਦਾ ਇੱਕ ਤਰ੍ਹਾਂ ਦਾ, ਸਮਝ ਲਾ।
ਹੂੰ ਸਹੀ ਗੱਲ ਆ, ਚਵਾਈ ਚੁਈ ਚੰਗੀ ਆ, ਥਣ ਚੰਗਾ, ਨਾੜਾ ਨੂੜਾ ਬਹੁਤ ਚੰਗਾ ਬਈ। ਮੁੱਲ ਇਕਹੱਤਰ ਹਜ਼ਾਰ ਰੁਪਇਆ, ਬਾਕੀ ਜਿਹੜਾ ਮਾਨ ਤਾਨ ਜ਼ਰੂਰ ਹੋ ਜਾਊਗਾ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂੰਦੀ ਆ,
ਇਹ ਡਾਕਟਰ ਪਲੂਣ ਸੂੰਦੀ ਆ।
ਕਿੰਨੇ ਦਿਨ ਲੈਂਦੀ ਆ?
ਇਹ ਡਾਕਟਰ ਐ ਮੰਨ ਕੇ ਚੱਲ ਦੋ ਚਾਰ ਦਿਨ ਹੀ ਕੱਢੂਗੀ, ਠੰਡੀ ਸੀਲ ਬਹੁਤ ਆ।
ਠੀਕ ਆ, ਕਿੰਨਾ ਕੁ ਦੁੱਧ ਦੇ ਦੂ?
ਦੁੱਧ ਡਾਕਟਰ ਦੇ ਦੂ ਪੰਦਰਾਂ ਕਿਲੋ।
ਠੀਕ ਆ, ਖੋਲ ਦੇ, ਤੋੜ ਕੇ ਦਿਖਾ ਦੇ।
ਹਾਂ,
ਰੰਗ ਰੂਪ ਚੰਗਾ, ਥਣ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਢਿੱਲਾਂ ਢੁੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾਗਾ।
ਇਹਦਾ ਬਹੁਤ ਲੇਵਾ ਭਰਨਾ ਡਾਕਟਰ ਨੇ।
ਫੇਸ ਫੂਸ ਵੀ ਚੰਗਾ ਗਾ, ਬਾਕੀ ਤੋਰਾ ਤਾਰਾ ਚੰਗਾ ਬੈਠਦਾ। ਮੁੱਲ ਬਈ ਇਹਦਾ?
ਇਹਦਾ ਮੁੱਲ ਡਾਕਟਰ ਹੈਗਾ ਇਕਤਾਲੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ।
ਮਾਨਤਾਨ ਹੋ ਜੂ। ਇਕਤਾਲੀ ਹਜ਼ਾਰ ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂਗਾ। ਨਾਗ ਬਾਈ ਕੋਈ ਦੋ।
ਚਾਹੇ ਕਿਸੇ ਵੀਰ ਨੇ ਡਾਕਟਰ ਐਂ ਮੰਗਾਉਣੀ ਆ, ਐਂ ਵੀ ਘੱਲ ਦਿਆਂਗੇ, ਥਾਂ ਦੀ ਗਾਰੰਟੀ ਹੋਊ ਆਪਣੀ ਸਾਰੇ ਦੋਨੇ ਬਹਿੜਾਂ ਦੀ।
ਠੀਕ ਹੈ ਬਾਈ, ਲੈ ਜਿਵੇਂ ਮਰਜ਼ੀ ਹੱਥ ਲਈ ਚੱਲ ਹਨਾ।
ਹਾਂ, ਠੀਕ ਠੰਡੀ ਆ, ਬੇਅੰਤੀ ਆ ਡਾਕਟਰ, ਨਾ ਨਾ ਜਿਵੇਂ ਮਰਜ਼ੀ ਲੈ ਡਾਕਟਰ।
ਠੀਕ ਹੈ ਬਾਈ, ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਬਾਈ।